ਗਲੀਆਂ ਵੀ ਨਹੀਂ ਸੇਫ।
ਸਾਰਿਆਂ ਦੇ ਖੜੇ ਹੁੰਦੇ ਨੇ ਮੋਟਰਸਾਈਕਲ
ਜਾਓ ਆਂਟੀ ਤੁਸੀਂ ਕਿੱਥੋਂ ਲੈ ਕੇ ਜਾ ਕੇ?
ਭਾਈ ਲਗਭਗ ਇੱਥੇ ਮੋਟਰਸਾਈਕਲ ਖੜਾ ਸੀਗਾ ਆਪਣਾ ਸਪਲੈਂਡਰ ਪ੍ਰੋ।
ਇੱਥੇ ਖੜਾ ਸੀ, ਇੱਥੋਂ ਚੱਕ ਕੇ ਲੈ ਕੇ ਗਿਆ।
ਇੱਥੋਂ ਚੱਕ ਕੇ ਲੈ ਗਿਆ। ਪਹਿਲਾਂ ਜਦੋਂ ਲੈ ਕੇ ਗਿਆ ਨਾ ਤਾਂ ਇੱਥੇ ਆਪਣਾ ਪਲਸਰ ਸੀਗਾ ਮੇਰੇ ਦੋਸਤ ਦਾ ਮੋਟਰਸਾਈਕਲ, ਉਹਦੇ ਵਿੱਚ ਪਹਿਲਾਂ ਉਹ ਅੜਿਆ ਉਹ, ਪਰ ਫਿਰ ਵੀ ਉਹ ਲੈ ਕੇ ਗਿਆ, ਚਲਾ ਗਿਆ ਉਹ। ਪਹਿਲਾਂ ਉਹਨੇ ਆਇਆ, ਜਿੱਦਾਂ ਹੀ ਆਇਆ, ਉਹ ਸਾਰੀਆਂ ਸਕੂਟਰੀ ਮੋਟਰਸਾਈਕਲ ਚੈੱਕ ਕੀਤੀਆਂ। ਲਗਭਗ ਸਾਰੀਆਂ ਮੋਟਰਸਾਈਕਲ ਸਕੂਟਰੀ ਆਪਣੀ ਬਾਹਰ ਹੀ ਹੁੰਦੀਆਂ।
ਉਧਰ ਵੀ ਚੈੱਕ ਕਰਕੇ ਆਇਆ, ਪਰਲੀ ਗਲੀ ਵੀ ਚੈੱਕ ਕਰਨ ਗਿਆ।
ਪਹਿਲਾਂ ਪਰਲੀ ਗਲੀ ਗਿਆ ਸੀਗਾ ਉਹ ਸਟਾਰਟਿੰਗ ਦੇ ਵਿੱਚ। ਉਹਨੇ ਪਹਿਲਾਂ ਪਰਲੀ ਗਲੀ ਚੈੱਕ ਕੀਤੀ, ਪਰ ਉਹਨੂੰ ਉੱਥੇ ਨਹੀਂ ਮਿਲਿਆ। ਇੱਧਰ ਸਾਰੀਆਂ ਸਕੂਟਰੀਆਂ ਮੋਟਰਸਾਈਕਲ ਚੈੱਕ ਕੀਤੀਆਂ ਆਂਦੇ ਨੂੰ, ਤੇ ਇਸ ਤੋਂ ਬਾਅਦ ਉਹ ਮੋਟਰਸਾਈਕਲ ਚੈੱਕ ਕੀਤਾ ਉਹਨੇ ਤੇ ਗੱਡੀ ਨੂੰ ਵੀ ਉਹਨੇ ਦੇਖਿਆ, ਆਪਣੀ ਆਪਣਾ ਈ ਰਿਕਸ਼ਾ ਜੋ ਹੈਗਾ ਆਪਣਾ ਇਹਨੂੰ ਵੀ ਹਿਲਾ ਕੇ ਦੇਖਿਆ, ਪਰ ਤੋਂ ਹੋਇਆ ਨਹੀਂ।
ਹੂੰ ਹੂੰ
ਉਹਨੇ ਇੱਥੋਂ ਦੀ ਕੱਢਿਆ, ਇੱਥੇ ਪਹਿਲਾਂ ਉਹਦੀ ਮੋਟਰਸਾਈਕਲ ਅੜਿਆ ਪਲਸਰ ਮੋਟਰਸਾਈਕਲ ਦੇ ਨਾਲ, ਉਹਦੇ ਹੈਂਡਲ ਦੇ ਨਾਲ, ਪਰ ਉਹ ਲੈ ਇੱਦਾਂ ਹੀ ਮੁੜ ਕੇ ਲੈ ਗਿਆ ਉਹ।
ਹਾਂਜੀ, ਆਪਣਾ?
ਸੱਜਣ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਡੱਡਲ ਮੁਹੱਲੇ ਦਾ ਜੀ।
ਕੀ ਮਾਮਲਾ ਕੀ ਜਿਹੜਾ ਤੁਹਾਡੇ CCTV ਵੀਡੀਓ ਦਿਖਾ ਰਹੇ ਤੁਸੀਂ ਜਿਹੜੀ?
ਉਹ ਬਾਈਕ ਚੋਰੀ ਹੋਇਆ ਸੀਗਾ ਜੀ ਮੇਰਾ।
ਕਿਹੜਾ ਸੀਗਾ ਮੋਟਰਸਾਈਕਲ ਤੁਹਾਡਾ?
ਸਪਲੈਂਡਰ ਪ੍ਰੋ ਸੀਗਾ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ
ਇਹ ਤਿੰਨ ਵੱਜ ਕੇ ਤੇਈ ਮਿੰਟ ਦੀ ਘਟਨਾ ਜੀ।
ਤੇ ਬੰਦਾ ਪਛਾਣ ਜਾਂਦਾ ਵੀ ਕੌਣ ਆ?
ਨਹੀਂ, ਪਛਾਣ 'ਚ ਨਹੀਂ ਆ ਰਿਹਾ ਬੰਦਾ।
ਤੇ ਕਿੱਦਾਂ ਦਾ ਹੁਲੀਆ ਵਗੈਰਾ ਕੋਈ ਹੈ ਉਹਦੀ ਪਛਾਣ ਕੋਈ?
ਵਾਈਟ ਰੰਗ ਦੀ ਓਡੀ ਪਾਈ ਹੋਈ ਉਹਨੇ ਜੀ।
ਤੇ ਤੁਸੀਂ ਮੌਕੇ ਤੇ ਕੰਪਲੇਂਟ ਕੀਤੀ ਸੀਗੀ?
ਨਹੀਂ, ਮੈਂ ਕੰਪਲੇਂਟ ਦੇ ਆਇਆ ਜੀ ਹੁਣ ਸਵੇਰੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜਦੋਂ ਮੋਟਰਸਾਈਕਲ ਤੁਸੀਂ ਦੇਖਿਆ ਬਾਹਰ ਆ ਕੇ?
ਜਾਂ ਮੈਂ ਸਵੇਰੇ ਉੱਠ ਕੇ ਬਾਹਰ ਨਿਕਲਿਆ ਤਾਂ ਬਾਈਕ ਹੈ ਨਹੀਂ ਸੀ ਜੀ, ਮੋਟਰਸਾਈਕਲ ਮੇਰਾ।
ਸਪਲੈਂਡਰ ਸੀਗਾ ਮੋਟਰਸਾਈਕਲ?
ਹਾਂਜੀ, ਸਪਲੈਂਡਰ ਪ੍ਰੋ ਸੀਗਾ ਜੀ।
ਕੀ ਨੰਬਰ ਕੀ ਮੋਟਰਸਾਈਕਲ ਦਾ?
ਪੀ ਬੀ ਜ਼ੀਰੋ ਨੌ ਡਬਲਯੂ ਜ਼ੀਰੋ ਪੰਜ ਸੌ ਚੁਰੰਜਾ।
ਕੋਈ ਆਪਣਾ ਮੋਬਾਈਲ ਨੰਬਰ ਦੇ ਦਿਓ ਜੇ ਪਤਾ ਲੱਗਦਾ ਕੋਈ ਦੱਸ ਦੇਵੇ।
ਚੁਰਾਸੀ ਦੋ ਸੌ ਚੁਹੱਤਰ ਪੰਤਾਲੀ ਇੱਕ ਸੌ ਚੁਰਾਨਵੇਂ।
ਕੰਮ ਕਾਰ ਕੀ ਕਰਦੇ ਭਾਜੀ ਤੁਸੀਂ?
ਮੈਂ ਜੀ ਕਲੈਰੀਕਲ ਜੋਬ ਕਰਦਾ ਜੀ ਪੰਜਾਬ ਪੁਲਿਸ ਡਿਪਾਰਟਮੈਂਟ 'ਚ ਜੀ।
ਠੀਕ ਹੈ ਜੀ, ਓਕੇ। ਨਾਮ ਤੁਹਾਡਾ ਕੀ ਆ?
ਮੇਰਾ ਨਾਮ ਜਸਪ੍ਰੀਤ ਸਿੰਘ ਆ ਜੀ।
ਕਿੱਥੇ ਰਹਿਣ ਵਾਲੇ ਤੁਸੀਂ?
ਭਾਈ ਆਪਾਂ ਡੱਡਲ ਬੱਲੇ ਰਹਿਣ ਵਾਲੇ ਆ।
ਕੀ ਮਾਮਲਾ ਕੀ ਸੀ ਤੁਹਾਡੇ ਇੱਕ ਜਿਹੜੇ ਫਾਦਰ ਦਾ ਮੋਟਰਸਾਈਕਲ ਚੋਰੀ ਹੋਇਆ ਸਵੇਰੇ?
ਇਹ ਭਾਈ ਐਕਚੁਅਲ ਚ ਨਾ ਰਾਤ ਨੂੰ ਲਗਭਗ 3:23 ਮਿੰਟ ਤੇ ਬੰਦਾ ਆਇਆ, ਵਾਈਟ ਸ਼ਰਟ ਪਾ ਕੇ, ਨਾਲ ਕਾਲੇ ਰੰਗ ਦਾ ਪਜਾਮਾ ਤੇ ਨੀਲੇ ਰੰਗ ਦੇ ਉਹਦੇ ਸਲੀਪਰ ਸੀਗੀਆਂ। ਤਿੰਨ ਵੱਜ ਕੇ ਇਹ ਮੁੰਡਾ ਆਂਦਾ ਆ ਤੇ ਲਗਭਗ 25 ਮਿੰਟ ਤੇ 2 ਮਿੰਟ ਦੇ ਵਿੱਚ ਵਿੱਚ ਮੋਟਰਸਾਈਕਲ ਆ ਜਾਂਦਾ ਸਪਲੈਂਡਰ ਪ੍ਰੋ।
ਹੂੰ।
ਤੇ ਇਹ ਇਹੀ ਬੰਦੇ ਨੇ ਲਗਭਗ 3 ਦਿਨਾਂ ਵਿੱਚ ਕਿੰਨੇ ਸਾਰੇ ਮੋਟਰਸਾਈਕਲ ਚੋਰੀ ਕੀਤੇ ਨੇ ਲਗਭਗ ਜਿੱਦਾਂ ਕਿ ਬਾਬੇ ਕਦੀ ਵੀ ਕੀਤਾ ਇਹਨਾਂ ਨੇ, ਤੇ ਹੋਰ ਬਾਬੇ ਮੰਦਰ ਕੀਤਾ ਆ, ਨੀਮ ਵਾਲੇ ਚੌਂਕ ਕੀਤਾ ਆ, ਤੇ ਕੋਈ ਹੋਰ ਜਗ੍ਹਾ ਤੇ ਵੀ ਕੀਤਾ ਇਹਨਾਂ ਨੇ ਸੇਮ ਜਗ੍ਹਾ ਤੇ ਇਹੀ ਬੰਦਾ ਆਂਦਾ ਆ ਤਿੰਨ ਵੱਜ ਕੇ ਤਿੰਨ ਮਿੰਟ 23 ਮਿੰਟ ਦੇ ਵਿੱਚ ਵੀ ਲਗਭਗ ਆਉਂਦਾ ਹਰ ਜਗ੍ਹਾ ਦੇ ਵਿੱਚ
ਹੋਰ ਵੀ ਦੋ ਤਿੰਨ ਆਂਦਾ ਇੱਕੋ ਹੀ ਬੰਦਾ ਆਂਦਾ ਇੱਕੋ ਹੀ ਬੰਦਾ।
ਹੂੰ ਹੂੰ
ਤੇ ਤਿੰਨ ਚਾਰ ਮਿੰਟਾਂ ਵਿੱਚ ਹੀ ਕੰਮ ਕਰ ਲੈਂਦਾ ਵਾ।
ਤੇ
ਜਿੱਦਾਂ ਕਿ ਨਾ ਸ- ਸਾਨੂੰ ਚਾਹੀਦਾ ਕਿ ਇਹ ਨਾ ਪ੍ਰਸ਼ਾਸਨ ਨੂੰ ਇਹ ਮੰਗ ਆ ਕਿ ਇੱਥੇ ਨਾ ਨਸ਼ਿਆਂ ਤੇ ਵੀ ਰੋਕ ਕੀਤਾ ਜਾਵੇ, ਤਾਂ ਕਿ ਜਿਹੜੇ ਨਸ਼ੇ ਹੁੰਦੇ ਆ ਇਹ ਜ਼ਿਆਦਾਤਰ ਨਸ਼ੇੜੀ ਲੋਕੀ ਕਰਦੇ ਨੇ ਠੀਕ ਆ।
ਹੂੰ ਹੂੰ
ਇਸ ਤੋਂ ਇਲਾਵਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਵੇ।
ਤੁਸੀਂ ਅਹ ਤੁਸੀਂ ਕੰਪਲੇਂਟ ਦੇ ਦਿੱਤੀ ਪੁਲਿਸ ਨੂੰ ਉੱਦਾਂ?
ਹਾਂਜੀ ਬਾਈ, ਆਪਾਂ ਵੀਰ ਜੀ ਕੰਪਲੇਂਟ ਕਰ ਦਿੱਤੀ ਹੋਈ ਆ। ਮੇਰੇ ਫਾਦਰ ਸਾਹਿਬ ਚਲੇ ਗਏ ਸੀਗੇ। ਕੰਪ- ਮੇਰੇ ਪਾਪਾ ਸੀਨੀਅਰ ਅਸਿਸਟੈਂਟ ਆ ਪੰਜਾਬ ਪੁਲਿਸ ਚ ਪੀਏਬੀ।
ਕੀ ਕੰਮ ਕਰਦੇ ਡੈਡੀ ਤੁਹਾਡੇ? ਠੀਕ।